ਅੱਜ ਜੋ ਆਪਾਂ ਸਰਜਰੀ ਕਰਨ ਜਾ ਰਹੇ ਹਾਂ, ਉਹ ਹੈ ਹਿਪ ਰਿਪਲੇਸਮੈਂਟ ਸਰਜਰੀ। ਇਹ ਜੋ ਤੁਸੀਂ ਐਕਸ-ਰੇ ਦੇਖ ਰਹੇ ਹੋ, ਇੱਕ 75 ਸਾਲ ਦੇ ਮਾਤਾ ਜੀ ਦਾ ਐਕਸ-ਰੇ ਹੈ, ਜਿਨ੍ਹਾਂ ਦਾ ਬਾਥਰੂਮ ਦੇ ਵਿੱਚ ਗਿਰਨ ਕਰਕੇ ਚੂਲਾ ਫ੍ਰੈਕਚਰ ਹੋ। ਜਦੋਂ ਵੀ ਵੱਡੀ ਉਮਰ ਦੇ ਅੰਦਰ ਚੂਲਾ ਫ੍ਰੈਕਚਰ ਹੋ ਜਾਂਦਾ ਹੈ, ਤਾਂ ਉਦੋਂ ਉਹ ਚੂਲਾ ਬਦਲਿਆ ਜਾਂਦਾ ਹੈ। ਉਹਨੂੰ ਫਿਕਸ ਕਰਨ ਦੀ ਬਹੁਤ ਘੱਟ ਪ੍ਰੋਬੇਬਿਲਿਟੀ ਬਚ ਜਾਂਦੀ ਹੈ, ਕਿਉਂਕਿ ਇਸ ਚੂਲਾ ਟੁੱਟਣ ਦੇ ਨਾਲ ਇਸੇ ਗੋਲੇ ਦੇ ਅੰਦਰ ਖੂਨ ਦਾ ਦੌਰਾ ਖਤਮ ਹੋ ਜਾਂਦਾ। ਅਗਰ ਕਿਸੇ ਤਰੀਕੇ ਨੂੰ ਫਿਕਸ ਕਰ ਵੀ ਦਈਏ, ਤਾਂ ਉਹਦੇ ਫੇਲੀਅਰ ਦੇ ਚਾਂਸਸ ਬਹੁਤ ਜ਼ਿਆਦਾ। ਸੋ ਵੱਡੀ ਉਮਰ ਦੇ ਵਿੱਚ ਜਦੋਂ ਵੀ ਕੋਈ ਚੂਲਾ ਟੁੱਟਦਾ ਹੈ, ਤਾਂ ਉਹ ਬਦਲਿਆ ਹੀ ਜਾਂਦਾ ਹੈ, ਜਿਸ ਤਰ੍ਹਾਂ ਅੱਜ ਬਦਲਣ ਜਾ ਰਹੇ ਹਾਂ। ਇਹ 75 ਸਾਲ ਦੇ ਮਾਤਾ ਜੀ ਨੇ ਔਰ ਨਾਲ ਇਹਨਾਂ ਨੂੰ ਦਿਲ ਦੀ ਸਮੱਸਿਆ ਸੀ। ਸੋ ਸਾਡੇ ਕਾਰਡੀਓਲੋਜੀ ਡਿਪਾਰਟਮੈਂਟ ਵੱਲੋਂ, ਦਿਲ ਦੇ ਡਾਕਟਰਾਂ ਵੱਲੋਂ ਕਲੀਅਰੈਂਸ ਦੇਣ ਤੋਂ ਬਾਅਦ ਅੱਜ ਇਹਨਾਂ ਦਾ ਆਪਰੇਸ਼ਨ ਕਰਨ ਜਾ ਰਹੇ ਹਾਂ। ਔਰ ਜਿਸ ਤਰ੍ਹਾਂ ਤੁਸੀਂ ਇਹਦੇ ਐਕਸ-ਰੇ ਦੇਖ ਰਹੇ ਹੋ, ਇਹ ਗੋਲਾ ਜੋ ਹੈ ਇਹ ਟੁੱਟ ਚੁੱਕਿਆ ਹੈ, ਜਿਹਦੇ ਨਾਲ ਪੇਸ਼ੈਂਟ ਖੜਾ ਨਹੀਂ ਹੋ ਸਕਦਾ, ਚੱਲ ਨਹੀਂ ਸਕਦਾ। ਸੋ ਇਹ ਗੋਲਾ ਬਦਲਣਾ ਔਰ ਇਹਦੀ ਉੱਪਰਲੀ ਜਿਹੜੀ ਕੌਲੀ ਹੈ, ਜਿਹਨੂੰ ਐਸਟਾਬੁਲਮ ਕਹਿ ਦਿੰਦੇ ਆ, ਇਹਨੂੰ ਬਦਲਣ ਨੂੰ ਹਿਪ ਰਿਪਲੇਸਮੈਂਟ ਸਰਜਰੀ ਕਹਿੰਦੇ ਆ, ਜੋ ਕਿ ਆਪਾਂ ਕਰਨ ਜਾ ਰਹੇ ਹਾਂ। ਆਓ ਚੱਲੀਏ ਫਿਰ ਕਰੀਏ ਸਰਜਰੀ।
ਨਮਸਕਾਰ ਜੀ ਸਾਰਿਆਂ ਨੂੰ। ਇਹ ਮੇਰੇ ਦਾਦੀ ਜੀ ਨੇ ਜੀ। ਅਸੀਂ ਕਾਲਾਂਵਾਲੀ ਦੇ ਰਹਿਣ ਵਾਲੇ ਹਾਂ। ਮੇਰੇ ਦਾਦਾ ਜੀ ਮੰਡੇ ਨੂੰ ਡਿੱਗ ਪਏ ਸੀ, ਜਿਸ ਕਰਕੇ ਉਹਨਾਂ ਦਾ ਚੂਲਾ ਟੁੱਟ ਗਿਆ ਸੀ ਅਤੇ ਅਸੀਂ ਇੱਥੇ ਓਪਰੇਟ ਕਰਵਾਇਆ ਜੀ। ਸਾਨੂੰ ਉੱਥੇ ਲੋਕਲ ਡਾਕਟਰ ਨੇ ਰੈਫਰੈਂਸ ਦਿੱਤੀ ਸੀ ਸਰਤਾਜ ਡਾਕਟਰ ਸਾਹਿਬ ਦੀ। ਅਸੀਂ ਬਹੁਤ ਖੁਸ਼ ਹਾਂ ਜੀ। ਹੁਣ ਇਹ ਸਹੀ ਚੱਲ ਫਿਰ ਰਹੇ ਨੇ ਅਤੇ ਕਾਫੀ ਵਧੀਆ ਸਕਸੈਸਫੁਲ ਸਰਜਰੀ ਰਹੀ, ਜਿਸ ਕਰਕੇ ਵਧੀਆ ਚੱਲ ਫਿਰ ਰਹੇ। ਅਸੀਂ ਪੂਰੇ ਸੰਤੁਸ਼ਟ ਹਾਂ ਜੀ। ਸ਼ੁਕਰੀਆ ਜੀ।